ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਆਪਣਿਆਂ ਨੂੰ। ਤੇ ਇੱਧਰ ਆ ਜਾਓ ਮਾੜਾ ਜਿਹਾ। ਅੱਜ ਆਪਣਾ ਭਰਾ ਇੱਕ ਆਇਆ ਬੜੀ ਦੂਰੋਂ ਮਿਲਣ। ਤੇ ਇਹ ਆਪਣਾ ਕਿਹੜਾ ਏਰੀਆ ਵੀਰ ਜੀ ਭਲਾ?
ਭਾਜੀ, ਆਪਣਾ ਭੋਗਪੁਰ ਕਲਾਲਾ, ਕਰਤਾਰਪੁਰ ਦੇ ਲਾਗੇ।
ਕਰਤਾਰਪੁਰ ਜਲੰਧਰ ਏਰੀਏ ਤੋਂ ਆਇਆ ਆਪਣਾ ਵੀਰ। ਤੇ ਕਿਵੇਂ ਲੱਗਾ ਵੀਰ ਨੂੰ ਮਿਲ ਕੇ ਅੱਜ ਫਿਰ ਢਿੱਲੋਂ ਸਾਹਿਬ
ਬਹੁਤ ਵਧੀਆ ਭਾਜੀ, ਸਪੈਸ਼ਲ ਤੁਹਾਨੂੰ ਹੀ ਮਿਲਣ ਆਏ ਆ।
ਸਪੈਸ਼ਲ ਆਇਆ ਵੀਰ ਸਾਡਾ ਏਡੀ ਦੂਰੋਂ ਮਿਲਣ।
ਭਾਈ ਨੂੰ।
ਤੇ ਕਿਵੇਂ ਲੱਗਾ ਮਿਲ ਕੇ ਭਰਾ ਨੂੰ?
ਬਹੁਤ ਵਧੀਆ ਭਾਜੀ, ਬਹੁਤ। ਤੁਹਾਡਾ ਕੰਮ ਦੇਖ ਕੇ ਬਹੁਤ ਖੁਸ਼ੀ ਮਿਲੀ ਭਾਜੀ। ਜਿਹੜਾ ਪਸ਼ੂ ਇੰਨਾ ਟਾਈਮ ਬੰਦੇ ਨੇ ਸਾਂਭਣਾ ਆ, ਬੜਾ ਮੁਸ਼ਕਲ ਆ, ਠੀਕ ਨੀ ਜੀ?
ਤੇ ਸਪੈਸ਼ਲ ਸਾਡਾ ਵੀਰ ਸਵੇਰ ਤੋਂ ਚੱਲਿਆ ਵਾ।
10 ਵਜੇ ਤੋਂ ਚੱਲੇ ਆ ਭਾਜੀ, 1:30, 1:45 ਵੱਜ ਗਏ ਤੁਹਾਡੇ ਸਾਹਮਣੇ।
ਹਾਂ, ਮੇਰੇ ਮਿਲਣ ਜ਼ਰੂਰ ਆਇਆ, ਮੈਂ ਵੀ ਭਰਾ ਲਈ ਟਾਈਮ ਕੱਢਿਆ ਵਾ।
10 ਵਜੇ ਤੋਂ ਚੱਲੇ ਆ।
ਹਾਂਜੀ। ਬਾਕੀ ਸੁਭਾਅ ਕਿਵੇਂ ਲੱਗਦਾ ਵੀਰ ਦਾ ਕੰਮ?
ਬਹੁਤ ਵਧੀਆ ਭਰਾ, ਭਰਾ ਨੇ ਸੇਵਾ ਕੀਤੀ ਯਾਰ ਪੂਰੀ।
ਨਹੀਂ, ਸੇਵਾ ਵੇਖੋ, ਏਡੀ ਦੂਰੋਂ ਸਾਡਾ ਭਰਾ ਚੱਲ ਕੇ ਆਇਆ ਤੇ ਸੇਵਾ ਕਿਉਂ, ਸਾਡਾ ਫਰਜ਼ ਬਣਦਾ ਸੇਵਾ ਕਰਨ ਦਾ, ਕਿਉਂਕਿ ਮੇਰੇ ਸਬਸਕ੍ਰਾਈਬਰ ਨਹੀਂ ਮੇਰੇ, ਮੈਂ ਫੈਨ ਨਹੀਂ, ਮੈਂ ਭਰਾ ਮੰਨਦਾ ਵਾਂ।
ਹਾਂਜੀ, ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਮੇਰੇ ਰੱਬ ਵਰਗੇ ਨੇ ਸਾਰੇ।
ਭਰਾਵਾਂ ਨਾਲ ਹੀ ਭਰਾ ਵੱਡੇ ਆ ਬਾਈ, ਕੱਲਾ ਬੰਦਾ ਨਹੀਂ।
ਬਾਕੀ ਏਡੀ ਦੂਰੋਂ ਮਿਲਣ ਆਇਆ ਸਾਡਾ, ਧੰਨਵਾਦ ਕਰਦੇ ਆਂ ਵੀਰ ਦਾ।
ਭਰਾ ਤੁਹਾਡਾ ਜ਼ਿਆਦਾ ਜਿਹੜਾ ਸਾਨੂੰ ਟਾਈਮ ਦਿੱਤਾ ਯਾਰ।
ਹੈਂ?
ਹੈ ਕਿ ਨਹੀਂ?
ਤੇ ਕਦੋਂ ਦਾ ਜੁੜਿਆ ਭਰਾ ਆਪਣਾ? ਭਰਾ ਆਪਣਾ ਹੀ ਆਪਣਾ।
ਭਾਜੀ, ਦਿਨ ਤੇ ਐਵੇਂ ਕਾਹਤੋਂ ਕਹੀਏ ਵੀ ਚਾਰ ਕੁ ਦਿਨ ਹੋਏ ਭਾਜੀ ਦੀ ਵੀਡੀਓ ਦੇਖਦਿਆਂ ਨੂੰ, ਹਨਾ। ਫਿਰ ਭਾਜੀ ਨੇ ਮੈਂ ਨੰਬਰ ਲਿਆ, ਕਾਲ ਕੀਤੀ, ਫਿਰ ਸਾਡੀ ਗੱਲਬਾਤ ਹੋਈ। ਤੇ ਮੈਂ ਕਿਹਾ ਵੀ ਫੋਨ ਤੇ ਗੱਲਬਾਤ ਹੁੰਦੀ, ਭਾਜੀ ਨੂੰ ਮਿਲ ਕੇ ਆਉਣਾ। ਫਿਰ ਇਸ ਲਈ ਮੈਂ ਮਿਲਣ ਬਹੁਤ ਲੈ ਯਾਰ, ਹੱਦ ਹੋ ਗਈ ਭਾਜੀ, ਮੈਂ ਤੁਹਾਨੂੰ ਦੱਸਿਆ ਬੰਦਾ ਸਪੈਸ਼ਲ ਲੈ ਕੇ, ਤੁਹਾਡੇ ਏਰੀਆ ਦਾ ਬੰਦਾ ਹੀ ਲੈ ਕੇ ਤਾਂ ਮੈਂ ਆਇਆ।
ਕਿੰਨਾ ਕੁ ਦਿਲ ਕਰਦਾ ਮਿਲਣ ਨੂੰ, ਕਿੰਨਾ ਇੱਕ ਗੱਲ ਦੱਸਿਓ, ਵੀਡੀਓ ਦੇ ਵਿੱਚ ਤੇ ਹੁਣ ਰਿਐਲਿਟੀ 'ਚ ਮਿਲੇ, ਕੀ ਫਰਕ ਜਿਹਾ ਪਿਆ?
ਕੋਈ ਫਰਕ ਨਹੀਂ ਭਾਜੀ, ਸੇਮ ਹੀ ਆ।
ਰਿਐਲਿਟੀ ਹੈ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਤਾਂ ਹੀ ਮੇਰਾ ਭਰਾ ਪਿਆਰ ਕਰਦੇ ਰਹੋ, ਸੱਚ ਨੂੰ ਸਪੋਰਟ ਕਰਦੇ ਰਹੋ।
ਲੈ ਬਸ ਨਾ ਗਾਂਹ ਵੀ ਆਪਾਂ ਮਿਲਦੇ ਰਹਿਣਾ ਯਾਰ ਭਾਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਓ। ਇਹ ਦਿਲ ਖੁੱਲ੍ਹੇ ਨੇ, ਦਰਵਾਜ਼ੇ ਖੁੱਲ੍ਹੇ ਨੇ ਤੁਹਾਡੇ ਲਈ।
ਹਾਂਜੀ।
ਤੇ ਧੰਨਵਾਦ ਕਰਦਾ ਮੈਂ ਆਪਣੇ ਭਰਾ ਦਾ ਹਾਂ, ਓਕੇ ਜੀ, ਸਤਿ ਸ਼੍ਰੀ ਅਕਾਲ ਵੀਰ।
ਭਾਈ ਜ਼ਿਆਦਾ ਹੈ। ਸਤਿ ਸ਼੍ਰੀ ਅਕਾਲ।